ਹਾਂ ਸਾਥੀਓ, ਅੱਜ ਦਾ ਜਿਹੜਾ ਆਪਣਾ ਇਕੱਠ ਹੈ, ਇਹ ਆਪਾਂ ਇਸ ਗੱਲ ਤੇ ਰੱਖਿਆ ਗਿਆ ਵੀ ਆਪਾਂ ਸਾਰਿਆਂ ਨੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਰਹਿਣਾ। ਇੱਕ ਝੰਡੇ ਥੱਲੇ ਇਕੱਠੇ ਹੋਣਾ ਸਾਡਾ ਬਹੁਤ ਜ਼ਰੂਰੀ ਹੈ। ਜਿਹੜਾ ਤਾਨਾਸ਼ਾਹ ਸਾਮਰਾਜੀ ਸਿਸਟਮ ਹੈ, ਉਸ ਦੇ ਵਿਰੁੱਧ ਲਾਮਬੰਦ ਹੋਣ ਲਈ ਇਹ ਆਪਾਂ ਇਕੱਠੇ ਹੋਏ ਆ। ਜੀਵ ਵਿਗਿਆਨ ਦਾ ਇੱਕ ਮਹਾਰਥੀ ਚਾਰਲਸ ਡਾਰਵਿਨ ਹੋਇਆ। ਉਹਨੇ ਆਪਣੀ ਕਿਤਾਬ ਦੇ ਵਿੱਚ ਇੱਕ ਸਾਨੂੰ ਮੈਸੇਜ ਦਿੱਤਾ ਹੈ, ਇੱਕ ਸੁਨੇਹਾ ਦਿੱਤਾ ਹੈ ਕਿ ਜੰਗਲ ਦੇ ਵਿੱਚ ਉਹੀ ਜੀਵ ਜਿਉਂਦੇ ਰਹਿ ਸਕਦੇ ਆ ਜਿਹੜੇ ਝੁੰਡਾਂ 'ਚ ਰਹਿੰਦੇ। ਝੁੰਡ ਦਾ ਮਤਲਬ ਤੁਸੀਂ ਸਮਝਦੇ ਹੋ ਇਕੱਠ। ਇਕੱਠ ਦੇ ਵਿੱਚ ਲਾਮਬੰਦ ਹੋ ਕੇ ਰਹਿਣਾ। ਤੇ ਜਿਹੜੇ ਜੀਵ ਇਕੱਲੇ ਇਕੱਲੇ ਰਹਿੰਦੇ ਐ, ਵੱਡੇ ਜਾਨਵਰ ਉਹਨਾਂ ਨੂੰ ਆਪਣੀ ਭੁੱਖ ਮਿਟਾਉਣ ਲਈ ਸ਼ਿਕਾਰ ਬਣਾ ਲੈਂਦੇ ਆ। ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਖਤਮ ਕਰ ਦਿੱਤੀ ਜਾਂਦੀ ਹੈ। ਉਹਨਾਂ ਤੋਂ ਜਿਉਣ ਦੇ ਅਧਿਕਾਰ ਖੋਹ ਲਏ ਜਾਂਦੇ ਆ। ਔਰ ਇਹੀ ਨਿਯਮ, ਇਹੀ ਗੱਲ ਸਮਾਜ ਦੇ ਲੋਕਾਂ ਤੇ ਵੀ ਲਾਗੂ ਹੁੰਦੀ ਹੈ। ਸਾਡੇ ਮਜ਼ਦੂਰਾਂ ਤੇ ਵੀ ਇਹ ਗੱਲ ਲਾਗੂ ਹੁੰਦੀ ਹੈ ਕਿ ਜੇ ਤੁਸੀਂ ਸੰਗਠਨ ਦੇ ਨਾਲ ਜੁੜ ਕੇ ਰਹੋਗੇ ਤਾਂ ਤੁਸੀਂ ਜਿਉਂਦੇ ਰਹੋਗੇ। ਜੇਕਰ ਤੁਸੀਂ ਕਿਸੇ ਸੰਗਠਨ ਨਾਲ ਨਹੀਂ ਚੱਲਦੇ ਤਾਂ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਵੱਡੀਆਂ ਮੁਸੀਬਤਾਂ, ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਤੁਹਾਡੇ ਅਧਿਕਾਰ ਖੋਹ ਸਕਦੇ ਹੈ, ਤੁਹਾਨੂੰ ਖਤਮ ਕਰ ਸਕਦੇ ਆ, ਤੁਹਾਨੂੰ ਜਿਉਂਦੇ ਜੀ ਪਰੇਸ਼ਾਨ ਕਰ ਸਕਦੇ ਆ। ਤਾਂ ਸਾਨੂੰ ਸੰਗਠਨ ਦੇ ਨਾਲ ਰਹਿਣਾ ਬਹੁਤ ਜ਼ਰੂਰੀ ਹੈ। ਆਓ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਇਹਨਾਂ ਸਾਮਰਾਜੀ ਤਾਕਤਾਂ ਦੇ ਵਿਰੁੱਧ ਲਾਮਬੰਦ ਹੋਈਏ। ਜੈ ਜੀਵਨ, ਜੈ ਸੰਘਰਸ਼, ਲਾਲ ਸਲਾਮ।